ਇਹ ਉਹ ਲੱਛਣ ਨੇ ਜਿਹੜੇ ਜ਼ਰੂਰੀ ਨਹੀਂ ਵੀ ਕੈਂਸਰ ਹੀ ਹੋਵੇ, ਪਰ ਜੇ ਇਹ ਲੱਛਣ ਸਾਡੇ ਸਰੀਰ ਦੇ ਵਿੱਚ 6 ਮਹੀਨੇ ਰਹਿ ਗਿਆ ਤੇ ਸਾਨੂੰ ਵੱਡੀ ਬਿਮਾਰੀ ਦੇ ਕੇ ਜਾਊਗਾ, ਜਿਹਦਾ ਨਾਮ ਹੋਊਗਾ ਕੈਂਸਰ। ਔਰਤ ਤੇ ਮਰਦਾਂ ਦੀ ਮੈਂ ਦੋਵੇਂ ਸਿੰਪਟਮਸ ਦੀ ਗੱਲ ਕਰਦੇ ਨਾ, 10-12 ਬੜੇ ਮੋਟੇ-ਮੋਟੇ ਸਿੰਪਟਮ ਨੇ, ਯਾਦ ਰੱਖਣ ਦੀ ਲੋੜ ਹੈਗੀ ਹੈ। ਕੈਂਸਰ ਨੂੰ ਆਪਾਂ 90% ਖੁਦ ਹੀ ਲੱਭ ਸਕਦੇ ਹਾਂ, ਕਿਸੇ ਮਸ਼ੀਨ ਦੀ ਲੋੜ ਨਹੀਂ ਹੈਗੀ। 90% ਇੱਕ ਆਮ ਬੰਦਾ ਕੈਂਸਰ ਨੂੰ ਆਪ ਹੀ ਲੱਭ ਸਕਦਾ। ਸਿੰਪਟਮ ਬੜੇ ਧਿਆਨ ਨਾਲ ਸੁਣਿਓ। ਨੰਬਰ 1 ਤੇ ਅਸੀਂ ਇਵੇਂ ਜੇ ਬੰਦਿਆਂ ਦੀ ਗੱਲ ਕਰੀਏ, ਜਿਹਨਾਂ ਦੀ ਉਮਰ 50 ਸਾਲ ਤੋਂ ਉੱਪਰ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ ਹੈ, ਨਲਾਂ 'ਚ ਸੋਜ ਹੈ, ਪਿਸ਼ਾਬ ਥਾਣੀ ਖੂਨ ਆ ਰਿਹਾ ਹੈ, ਪਿਸ਼ਾਬ ਨਾਲ ਸੰਬੰਧਿਤ ਬੰਦਿਆਂ ਨੂੰ ਕੋਈ ਵੀ ਦਿੱਕਤ ਹੈ ਤਾਂ ਗਦੂਦਾਂ ਦੇ ਕੈਂਸਰ ਹੋਣ ਦਾ ਸੰਕੇਤ ਹੁੰਦਾ ਹੈ। ਕਈ ਵਾਰੀ ਬੰਦਿਆਂ ਦੇ ਲੱਤਾਂ ਤੇ ਬਾਹਾਂ ਤੇ ਗੰਢਾਂ ਹੁੰਦੀਆਂ, ਜਿਹੜੀਆਂ ਕਈ ਸਾਲ ਪੁਰਾਣੀਆਂ ਹੁੰਦੀਆਂ। ਜਿਹੜੀ ਸਬਜ਼ੀ ਸਭ ਤੋਂ ਸਸਤੀ ਹੋਏਗੀ ਨਾ, ਉਹ ਸਮਝ ਲਓ ਵੀ ਮੌਸਮ ਦੀ ਸਬਜ਼ੀ ਹੈ। ਜਿਹੜੀ ਸਭ ਤੋਂ ਮਹਿੰਗੀ ਹੋਏਗੀ, ਉਹ ਜਿਹੜੀ ਗੈਰ ਮੌਸਮੀ ਹੈ, ਕਿਸੇ ਹੋਰ ਸਟੇਟ ਦੇ ਵਿੱਚੋਂ ਤੁਹਾਡੇ ਕੋਲ ਪਹੁੰਚੀ ਹੈ। ਸੋ ਇੱਕ ਤੇ ਇਹ ਸੁਧਾਰੋ। ਨੰਬਰ 2 ਤੇ ਇਹ ਸਾਡਾ ਕੰਮ ਹੈ, ਯਾਨੀ ਕਿ ਮੋਟੀ-ਮੋਟੀ ਗੱਲ ਕੀ ਹੈ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਅਸੀਂ ਰੋਕ ਦਿੰਦੇ ਹਾਂ, ਇਹ ਅਸੀਂ ਕਰਦੇ ਹਾਂ। ਜਦੋਂ ਅਸੀਂ ਨਿਰਾਸ਼ ਹਾਂ, ਸਾਡੇ ਸੈੱਲ ਵੀ ਨਿਰਾਸ਼ ਨੇ, ਤੇ ਜਦੋਂ ਸਾਡੇ ਸੈੱਲ ਨਿਰਾਸ਼ ਹੁੰਦੇ ਆ ਤੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਜੇ ਅਸੀਂ ਖੁਸ਼ ਹਾਂ ਤਾਂ ਸੈੱਲ ਵੀ ਖੁਸ਼ ਨੇ।
ਕੋਈ ਵੀ ਹੈ, ਤੁਹਾਨੂੰ ਪਹਿਲਾਂ ਆਪਾਂ ਦੱਸਿਆ ਕੋਈ ਭੇਦਭਾਵ ਨਹੀਂ ਹੈਗਾ ਇੱਥੇ, ਸਾਰੇ ਆਪਣਾ ਆ ਕੇ ਚੈੱਕਅਪ ਕਰਵਾ ਰਹੇ ਨੇ ਤੇ ਹੱਡੀਆਂ ਦਾ ਚੈੱਕਅਪ ਕੀਤਾ ਜਾਂਦਾ ਵੀ ਹੱਡੀਆਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਬਣੀ। ਬਹੁਤ ਮਹਿੰਗਾ ਇਹ ਟੈਸਟ ਹੁੰਦਾ ਵਾ, ਮੈਂ ਕਰਾ ਕੇ ਆਈ ਸੀ, ਮੈਨੂੰ ਪਤਾ ਵੀ ਬਹੁਤ ਮਹਿੰਗਾ ਮਹਿੰਗਾ ਟੈਸਟ ਹੁੰਦਾ। ਇੱਥੇ ਬਿਲਕੁਲ ਫ੍ਰੀ ਤੁਹਾਡਾ ਟੈਸਟ ਹੋਊਗਾ। ਆਹ ਪਕੌੜਿਆਂ ਦਾ, ਜਲੇਬਾਂ ਦਾ ਲੰਗਰ ਲਾਉਣ ਨਾਲੋਂ ਤੁਸੀਂ ਦਵਾਈਆਂ ਦਾ ਲੰਗਰ ਲਾਓ, ਤਾਂ ਕਿ ਜਿਹੜੀ ਜਨਤਾ ਆਪਣੀ ਮਰ ਰਹੀ ਹੈ, ਘਰੇ ਬੈਠੇ ਵੀ ਬਿਮਾਰ ਹੋ ਰਹੇ ਨੇ, ਚਾਹੇ ਵੰਨ ਸਵੰਨਾ ਖਾ ਕੇ ਬਿਮਾਰ ਹੋ ਰਹੇ ਨੇ, ਉਹ ਠੀਕ ਹੋ ਸਕਣ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਇਹ ਮੇਰੀ ਕਲੋਨੀ ਦਾ ਬੋਰਡ ਆ। ਇਹ ਕਿਉਂ ਅੱਜ ਵਿਖਾ ਰਹੇ ਆ, ਤੁਸੀਂ ਸਾਰਾ ਘੇਰੇ ਘੇਰੇ ਵੇਖ ਸਕਦੇ ਹੋ ਵੀ ਅੱਜ ਆਪਾਂ ਜਿਹੜੀ ਵੀਡੀਓ ਸ਼ੂਟ ਕਰ ਰਹੇ ਹਾਂ, ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਸ਼ੂਟ ਕਰ ਰਹੇ ਹਾਂ ਕਿ ਅੱਜ ਸਾਡੀ ਕਲੋਨੀ ਦੇ ਵਿੱਚ ਇਹ ਜਿਹੜਾ ਲੰਗਰ ਲੱਗਾ ਵਾ, ਤੁਸੀਂ ਵੇਖ ਸਕਦੇ ਹੋ ਪਿੱਛੇ ਵੀ ਕੋਈ ਪ੍ਰੋਗਰਾਮ ਹੋਊਗਾ। ਇਹ ਆਮ ਲੰਗਰ ਨਹੀਂ ਜਿਵੇਂ ਕਿ ਆਮ ਲੋਕੀ ਲਾਉਂਦੇ ਨੇ ਲੰਗਰ, ਚਾਹੇ ਸਾਰੇ ਆਪਾਂ ਲਾਉਂਦੇ, ਮੈਂ ਵੀ ਵਿੱਚ ਉਹਨਾਂ ਚ ਆਉਂਦੀ ਆ। ਜਲੇਬਾਂ ਦਾ ਲੰਗਰ ਲਾ ਲਿਆ, ਚਾਹੇ ਆਪਾਂ ਪਕੌੜਿਆਂ ਦਾ ਲੰਗਰ ਲਾ ਲਿਆ, ਇਹ ਹੈਗਾ ਜੀ ਦਵਾਈਆਂ ਦਾ ਲੰਗਰ, ਯਾਨੀ ਕਿ ਇਹ ਕੈਂਸਰ ਵਾਸਤੇ ਜਿਹੜੀ ਆ ਨੌਲੇਜ ਦਿੰਦੇ ਨੇ, ਟੈਸਟ ਕਰਦੇ ਨੇ, ਜਾਣਕਾਰੀ ਦਿੰਦੇ ਨੇ ਆਪਾਂ ਨੂੰ, ਉਹ ਸਾਰਾ ਜਿਹੜਾ ਵਾ ਇਹ ਲੱਗਾ ਹੋਇਆ ਵਾ। ਇੱਧਰ ਤੁਸੀਂ ਵੇਖ ਸਕਦੇ ਹੋ ਵੈਨਾਂ ਵੀ ਸਾਰੀਆਂ ਇਦਾਂ ਦੇ। ਅੱਜ ਪੰਜਾਬ ਦੇ ਵਿੱਚ ਤਿੰਨ ਲੱਗੇ ਹੋਏ ਨੇ ਕੈਂਪ, ਇੱਕ ਜਲੰਧਰ ਏਰੀਆ 'ਚ ਆ, ਇੱਕ ਆ ਜਗਰਾਉਂ ਏਰੀਆ ਦੇ ਵਿੱਚ। ਇਹ ਜਿਹੜਾ ਲੰਗਰ ਆਪਣੇ ਪੰਜਾਬ ਦੇ ਵਿੱਚ ਲਾ ਰਹੇ ਨੇ, ਤੁਸੀਂ ਬਾਖੂਬੀ ਜਾਣਦੇ ਹੋਗੇ, ਆਮ ਹੀ ਸੋਸ਼ਲ ਮੀਡੀਆ ਤੇ ਬਹੁਤ ਹੀ ਮਸ਼ਹੂਰ ਨੇ, ਸਾਰੇ ਲੋਕੀ ਜਾਣਦੇ ਨੇ ਉਹਨਾਂ ਨੂੰ। ਉਹ ਹੈਗੇ ਨੇ ਜੀ ਕੁਲਵੰਤ ਸਿੰਘ ਜੀ ਧਾਰੀਵਾਲ ਇੰਗਲੈਂਡ ਵਾਲੇ। ਉਹ ਲਾਉਂਦੇ ਨੇ ਇਹ ਸਾਰਾ ਲੰਗਰ, ਜਾਣਕਾਰੀ ਦਿੰਦੇ ਨੇ ਬੀਬੀਆਂ ਭੈਣਾਂ ਨੂੰ ਵੀ, ਜਿਵੇਂ ਸਪੈਸ਼ਲ ਦੱਸਿਆ ਜਾਂਦਾ ਵਾ ਵੀ ਤੁਹਾਡੀ ਕਿਹੜੇ ਪਾਰਟ ਦੇ ਵਿੱਚ ਜ਼ਿਆਦਾ ਪ੍ਰੋਬਲਮ ਦਿੱਕਤ ਹੁੰਦੀ ਹੈ ਤੇ ਤੁਹਾਨੂੰ ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਤੇ ਸੋ ਇਹ ਜਿਹੜੀਆਂ ਤਿੰਨ ਵੈਨਾਂ ਤੁਹਾਨੂੰ ਦਿਖਦੀਆਂ ਨੇ, ਤਿੰਨ ਤੋਂ ਚਾਰ ਵੈਨਾਂ, ਇਹਨਾਂ ਦੇ ਵਿੱਚ ਵੱਖਰੇ ਵੱਖਰੇ ਟੈਸਟ ਕੀਤੇ ਜਾਂਦੇ ਆ। ਓਰਲ ਟੈਸਟ ਕੀਤਾ ਜਾਂਦਾ, ਬੋਨ ਦਾ ਟੈਸਟ ਕੀਤਾ ਜਾਂਦਾ ਵਾ, ਬਾਕੀ ਹੋਰ ਜਿਵੇਂ CBC, ਮੈਂ ਜਿਵੇਂ ਤੁਹਾਨੂੰ ਪਤਾ ਵਾ ਸਾਰਿਆਂ ਨੂੰ ਵੀ ਕੈਂਸਰ ਪੇਸ਼ੈਂਟ ਆ, ਮੈਂ ਇਹਨਾਂ ਦੇ ਨਾਲ ਜਾਣਕਾਰੀ ਲੈ ਕੇ, ਚਾਹੇ ਆਪਣੀ ਨੌਲੇਜ ਨੂੰ ਇਹਨਾਂ ਦੀਆਂ ਵੀਡੀਓ ਰਾਹੀਂ ਵਧਾ ਵਧਾ ਕੇ ਮੈਂ ਆਪਣੇ ਆਪ ਨੂੰ ਅਜੇ ਤੱਕ ਬਚਾ ਕੇ ਰੱਖਿਆ ਵਾ ਤੇ ਆਪਣੀ ਜਿਹੜੀ ਕੈਂਸਰ ਨੂੰ ਕੰਟਰੋਲ ਦੇ ਵਿੱਚ ਰੱਖਿਆ ਵਾ। ਤੇ ਤੁਸੀਂ ਵੇਖ ਸਕਦੇ ਹੋ, ਸਾਡੇ ਸਵੇਰ ਤੋਂ ਅੱਜ 10 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਲੱਗਣਾ ਹੈਗਾ ਹੈ ਜਿਹੜਾ ਕੈਂਪ, ਤੇ ਇੱਥੇ ਸਾਰੇ ਟੈਸਟ ਕੀਤੇ ਜਾਣੇ ਆ। ਜਿਵੇਂ ਉੱਥੇ ਨਾਮ ਉਹਨਾਂ ਦਾ ਪਹਿਲੇ ਨੰਬਰ ਤੇ ਆਉਂਦਾ ਵਾ ਡਾਕਟਰ Kulwant Singh Dhaliwal ਜੀ, ਬਹੁਤ ਹੀ ਵੱਡੀ ਮਨੁੱਖਤਾ ਦੀ ਸੇਵਾ ਕਰ ਰਹੇ ਨੇ ਉਹ। ਵੈਸੇ ਸੇਵਾ ਆਪਾਂ ਬਹੁਤ ਕਰਦੇ ਹਾਂ, ਗੁਰਦੁਆਰੇ ਦਾਨ ਦਿੰਦੇ ਆ, ਚਾਹੇ ਜਿਵੇਂ ਆਪਾਂ ਪਹਿਲਾਂ ਦੱਸਿਆ ਤੁਹਾਨੂੰ ਵੀ ਆਪਾਂ ਵੰਨ ਸਵੰਨੇ ਲੰਗਰ ਲਾਉਂਦੇ ਆ, ਪਰ ਇੱਧਰ ਵੀ ਥੋੜ੍ਹੀ ਜਿਹੀ ਆਪਾਂ ਨੂੰ ਨੌਲੇਜ ਦੇਣ ਦੀ ਲੋੜ ਆ, ਆਪਣੇ ਆਪ ਨੂੰ ਵੀ ਤੇ ਦੂਸਰਿਆਂ ਨੂੰ ਵੀ, ਵੀ ਜੇ ਆਪਣੀ ਬਾਡੀ ਆ ਤੇ ਆਪਣਾ ਸਾਰਾ ਕੁਛ ਆ। ਆਪਾਂ ਨੂੰ ਆਪਣਾ ਖਾਧਾ ਪੀਤਾ ਵੀ ਪਚ ਸਕਦਾ ਵਾ ਜੇ ਆਪਣੀ ਬਾਡੀ ਸਹੀ ਹੋਊਗੀ। ਜੇ ਆਪਣੀ ਬਾਡੀ ਨਾ ਸਹੀ ਹੋਈ ਤੇ ਆਪਾਂ ਜਿੰਨੇ ਮਰਜ਼ੀ ਵੱਡੇ ਵੱਡੇ ਲੰਗਰ ਲਾ ਲਈਏ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਇਸ ਕਰਕੇ ਆਪਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਨੌਲੇਜ ਜ਼ਿਆਦਾ ਤੋਂ ਜ਼ਿਆਦਾ ਵੰਡੋ ਤੇ ਆਪ ਵੀ ਲਓ ਜੀ, ਤਾਂ ਕਿ ਤੁਸੀਂ ਹੋਰ ਵੀ ਕਿਸੇ ਨੂੰ ਇਹ ਨੌਲੇਜ ਦੇ ਸਕਦੇ ਹੋ। ਆਪਾਂ ਜਿਹੜੇ ਕੁਲਵੰਤ ਸਿੰਘ ਭਾਜੀ ਦੇ ਨਾਲ ਮੇਰੀ ਹੁਣੇ ਅੱਜ ਪਹਿਲੇ ਦਿਨ ਗੱਲ ਹੋਈ ਹੈ, ਮੈਨੂੰ ਬਹੁਤ ਵਧੀਆ ਲੱਗਾ ਵਾ ਤੇ ਬਹੁਤ ਖੁਸ਼ੀ ਵੀ ਹੈ ਵੀ ਉਹਨਾਂ ਦੇ ਨਾਲ ਗੱਲ ਹੋਈ, ਕਿਉਂਕਿ ਉਹਨਾਂ ਨੂੰ ਬਹੁਤ ਦੇਰ ਦੇ ਆਪਾਂ ਫੋਲੋ ਕਰਦੇ ਸੀਗੇ। ਸੋ ਉਹਨਾਂ ਨੂੰ ਆਪਾਂ ਪਹਿਲਾਂ ਉਹਨਾਂ ਤੋਂ ਪਰਮਿਸ਼ਨ ਲਈ ਸੀ ਕਿ ਆਪਾਂ ਵੀਡੀਓ ਬਣਾ ਸਕਦੇ ਹਾਂ। ਸੋ ਆਪਾਂ ਉਹਨਾਂ ਤੋਂ ਪਰਮਿਸ਼ਨ ਲੈ ਕੇ ਸਾਰਾ ਆਪਾਂ ਅੰਦਰੋਂ ਵੈਨਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਹਰ ਇੱਕ ਨੂੰ ਇੱਕੋ ਜਿਹਾ ਟਰੀਟ ਕੀਤਾ ਜਾਂਦਾ, ਐ ਨਹੀਂ ਕਿ ਕੋਈ ਜ਼ਿਆਦਾ ਰਿਚ ਆ ਤੇ ਉਹਨੂੰ ਵਧੀਆ ਟਰੀਟ ਕੀਤਾ ਜਾਂਦਾ, ਚਾਹੇ ਕੋਈ ਗਰੀਬ ਆ ਤੇ ਉਹਨੂੰ ਘਟੀਆ। ਬਿਲਕੁਲ ਫ੍ਰੀ ਆ, ਇੱਕ ਲੰਗਰ ਦੀ ਤਰ੍ਹਾਂ ਹੀ ਜਿਹੜੇ ਦਵਾਈਆਂ ਵੀ ਦੇ ਰਹੇ ਨੇ, ਨਾਲ ਚੈੱਕਅਪ ਵੀ ਕਰਾ ਰਹੇ ਨੇ। ਤੁਸੀਂ ਵੱਡੇ ਵੱਡੇ ਹਸਪੀਟਲਾਂ 'ਚ ਜਾ ਕੇ 2-2, 2500, 3-3 ਹਜ਼ਾਰ ਰੁਪਈਆ ਦੇ ਕੇ ਤੁਸੀਂ ਟੈਸਟ ਕਰਾਉਂਦੇ ਹੋ, ਤੇ ਬਿਲਕੁਲ ਫ੍ਰੀ ਟੈਸਟ ਕੀਤੇ ਜਾ ਰਹੇ ਨੇ ਤੇ ਬਿਲਕੁਲ ਫ੍ਰੀ ਇੱਥੇ ਮੈਡੀਸਨ ਦਿੱਤੀ ਜਾ ਰਹੀ ਆ। ਤੇ ਬਾਕੀ ਕੀ ਕਾਰਨ ਹੈ ਕਿ ਆਪਾਂ ਨੂੰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਕਿ ਉਹ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਪਹਿਲਾਂ ਤੁਹਾਨੂੰ ਆਪਾਂ ਸਾਰੀਆਂ ਵੈਨਾਂ ਦਾ ਟੂਰ ਕਰਾ ਲੈਂਦੇ। ਆਜੋ, ਆਪਾਂ ਤੁਹਾਨੂੰ ਪਹਿਲਾਂ ਇੱਕ ਨੰਬਰ ਵਾਲੀ ਵੈਨ ਦੇ ਵਿੱਚ ਲੈ ਕੇ ਚੱਲਦੇ। ਤੇ ਦੇਖੋ ਜੀ, ਪਹਿਲਾਂ ਇੱਕ ਨੰਬਰ ਦੇ ਵਿੱਚ ਜਿਹੜੀ ਇਹ ਮਸ਼ੀਨ ਆ, ਇਹਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ, ਕਿਉਂਕਿ ਹਰ 6 ਮਹੀਨੇ ਬਾਅਦ, ਸਾਲ ਬਾਅਦ ਮੇਰਾ ਜਿਹੜਾ ਟੈਸਟ ਹੁੰਦਾ ਮੈਮੋਗ੍ਰਾਫੀ, ਤੇ ਇੱਥੇ ਮੈਮੋਗ੍ਰਾਫੀ ਦਾ ਵੀ ਸਾਰਾ ਵੈਨ ਦੇ ਵਿੱਚ ਹੀ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ। ਤੇ ਜੇ ਕੋਈ ਦਿੱਕਤ ਪ੍ਰੋਬਲਮ ਕਿਸੇ ਨੂੰ ਆਉਂਦੀ ਹੈ, ਕਿਸੇ ਭੈਣ ਨੂੰ ਗਿਲਟੀ ਦੇ ਵਿੱਚ ਕੋਈ ਪ੍ਰੋਬਲਮ ਦਿਖਦੀ ਹੈ, ਤੇ ਇੱਥੇ ਉਹਦਾ ਟੈਸਟ ਕੀਤਾ ਜਾਂਦਾ ਵਾ। ਇਹ ਹੈਗੀ ਜੀ ਮੈਮੋਗ੍ਰਾਫੀ ਵਾਲੀ ਮਸ਼ੀਨ। ਤੇ ਜੀ ਆਪਾਂ ਤੁਹਾਨੂੰ ਜਿਵੇਂ ਸਾਰਾ ਇੱਥੋਂ ਟੂਰ ਕਰਾ ਦਿੱਤਾ ਵੈਨ ਦਾ, ਤੇ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ ਇੱਥੋਂ ਦੇ ਇੰਚਾਰਜ ਡਾਕਟਰ ਧਰਮਿੰਦਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿ ਕਿਉਂਕਿ ਜਿਹੜੇ ਦੂਸਰੇ ਸਰ ਨੇ ਆਪਣੇ ਕੁਲਵੰਤ ਸਿੰਘ ਜੀ, ਉਹ ਤਾਂ UK 'ਚ ਨੇ ਇਸ ਟਾਈਮ, ਤੇ ਇਹ ਇੰਚਾਰਜ ਸਾਰਾ ਉਹਨਾਂ ਦਾ ਸੰਭਾਲਦੇ ਨੇ ਸਾਰਾ ਕੰਮ ਕਾਰ। ਤੇ ਸਰ, ਆਪਾਂ ਨੂੰ ਥੋੜ੍ਹੀ ਜਾਣਕਾਰੀ ਦਿਓ ਵੀ ਕਿਵੇਂ ਆਪਾਂ ਇਸ ਚੀਜ਼ ਦੇ ਨਾਲ ਬਚ ਸਕਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ, ਮੈਂ ਖੁਦ ਇਸ ਪ੍ਰੋਬਲਮ ਨਾਲ ਜੂਝਦੀ ਪਈ ਹਾਂ, ਤੇ ਸੋ ਇਸ ਕਰਕੇ ਵੀ ਜਿਹੜੀ ਭੈਣਾਂ ਨੂੰ ਜਾਣਕਾਰੀ ਹੋ ਸਕੇ ਵੀ ਅਸੀਂ ਕਿਸ ਤਰ੍ਹਾਂ ਠੀਕ ਹੋ ਸਕਦੇ ਹਾਂ।
ਦੇਖੋ ਜਿਹੜੀ ਫਸਟ ਆਫ ਆਲ ਤਾਂ ਇਹ ਬੜੀ ਸਮਝਣ ਦੀ ਲੋੜ ਹੈਗੀ ਹੈ ਵੀ ਇੱਕ ਬੜਾ ਅਸੀਂ ਮੋਟਾ ਜਿਹਾ ਮੁਹਾਵਰਾ ਗੱਲ ਕਰਦੇ ਹੁੰਦੇ ਵੀ ਕੈਂਸਰ ਦਾ ਇਲਾਜ ਸੰਭਵ ਹੈ ਜੇ ਪਹਿਲੋਂ ਪਤਾ ਲੱਗੇ।
ਜੀ।
ਅਕਸਰ ਕੀ ਹੁੰਦਾ ਵੀ ਜਿਹੜੇ ਹੈਲਥੀ ਲੋਕ ਨੇ, ਜਿਹੜੇ ਤੰਦਰੁਸਤ ਲੋਕ ਨੇ ਨਾ, ਉਹਨਾਂ ਨੂੰ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ। ਜਿਹੜਾ ਵਰਲਡ ਕੈਂਸਰ ਕੇਅਰ ਦਾ ਕਨਸੈਪਟ ਕੀ ਹੈ, ਇਹ ਸਮਝਣ ਦੀ ਲੋੜ ਹੈ। ਸਾਡਾ ਜਿਹੜਾ ਕਨਸੈਪਟ ਹੈਗਾ ਅਸੀਂ ਵੈਸਟਰਨ ਕੰਟਰੀਆਂ ਦੇ ਕਨਸੈਪਟ ਨੂੰ ਫੋਲੋ ਕਰਦੇ ਹਾਂ।
ਜੀ।
ਸਾਡਾ ਕੰਮ ਹੁੰਦਾ ਹੈਲਥੀ ਲੋਕਾਂ ਨੂੰ ਸੱਦਣਾ। ਪਿੰਡਾਂ ਦੇ ਪਿੰਡ ਅਸੀਂ ਪਹੁੰਚਦੇ ਹਾਂ। ਮੰਨ ਲਓ ਪਿੰਡ 'ਚ 1000 ਬੰਦਾ ਹੈ, ਉੱਥੇ ਪਹੁੰਚੇ, ਉਹ ਬੰਦੇ ਸਾਰਿਆਂ ਨੂੰ ਚੈੱਕ ਕੀਤਾ, ਹੈਲਥੀ ਲੋਕਾਂ ਦੇ ਸਿੰਪਟਮ ਪੁੱਛੇ, ਲੱਛਣ ਪੁੱਛੇ। ਜਿਨ੍ਹਾਂ ਨੂੰ ਕੋਈ ਵੀ ਲੱਛਣ ਬਣਿਆ, ਉਹਨਾਂ ਨਾਲ ਦੇ ਨਾਲ ਟੈਸਟਿੰਗ ਕਰਕੇ ਉਹ ਲੱਛਣ ਨੂੰ ਕਨਫਰਮ ਕੀਤਾ ਤੇ ਜੇ ਉਹ ਕਨਫਰਮ ਹੋਇਆ ਵੀ ਤਾਂ ਉਸ ਟਾਈਮ ਕੈਂਸਰ ਨਹੀਂ ਸੀ ਬਣਿਆ, ਉਹ ਸਿਰਫ ਇੱਕ ਸਸਪੈਕਟਡ ਬਣਿਆ ਸੀਗਾ। ਹੋ ਸਕਦਾ ਉਹਨੂੰ ਆਉਣ ਵਾਲੇ 6 ਮਹੀਨੇ, ਸਾਲ ਤੱਕ ਕੈਂਸਰ ਹੋਵੇ। ਉਹ ਅਸੀਂ ਫਿਗਰ ਲੱਭਦੇ ਹਾਂ ਔਰ ਉਹਨਾਂ ਸਸਪੈਕਟਡ ਲੋਕਾਂ ਨੂੰ ਜਨਰਲ ਦਵਾਈਆਂ ਨਾਲ, ਰਹਿਣ ਸਹਿਣ ਦੇ ਨਾਲ, ਕੁਝ ਲਾਈਫ ਸਟਾਈਲ ਚੇਂਜ ਦੇ ਨਾਲ ਅਸੀਂ ਜਿਹੜਾ ਉਹਨਾਂ ਨੂੰ ਨਾਰਮਲ ਕਰ ਦਿੰਦੇ ਹਾਂ। ਇਹ ਸਾਡਾ ਕੰਮ ਹੈ। ਯਾਨੀ ਕਿ ਮੋਟੀ ਮੋਟੀ ਗੱਲ ਕੀ ਹੈ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਅਸੀਂ ਰੋਕ ਦਿੰਦੇ ਹਾਂ, ਇਹ ਅਸੀਂ ਕਰਦੇ ਹਾਂ।
ਸਰ, ਅਗਲਾ ਆਪਣਾ ਸਵਾਲ ਕਿ ਤੁਸੀਂ ਜਿਵੇਂ ਕਿਹਾ ਵੀ ਆਪਣਾ ਲਾਈਫ ਸਟਾਈਲ ਥੋੜਾ ਜਿਹਾ ਚੇਂਜ ਕਰਨਾ ਚਾਹੀਦਾ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਕਿ ਲਾਈਫ ਸਟਾਈਲ ਕਿਵੇਂ ਆਪਾਂ ਚੇਂਜ ਕਰ ਸਕਦੇ।
ਦੇਖੋ ਜੀ, ਤਿੰਨ ਚੀਜ਼ਾਂ ਬੜੀਆਂ ਮੋਟੀਆਂ-ਮੋਟੀਆਂ ਹੈਗੀਆਂ, ਸਮਝਣ ਦੀ ਲੋੜ ਹੈ। ਨੰਬਰ 1 ਤੇ ਸਾਡਾ ਖਾਣ ਪੀਣ ਹੈ, ਦੋ ਤਰੀਕੇ ਨਾਲ ਖਰਾਬ ਹੈ। ਇੱਕ ਤਾਂ ਸਾਡੇ ਖਾਣੇ 'ਚ ਜਿਹੜਾ ਆਰਗੈਨਿਕ ਨਹੀਂ ਹੈਗਾ, ਖਾਦਾਂ ਸਪਰੇਹਾਂ ਦੀ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ, ਸੋ ਉਹਨੂੰ ਕੰਟਰੋਲ ਕਰਨ ਦੀ ਲੋੜ ਹੈਗੀ ਹੈ। ਆਰਗੈਨਿਕ ਦੀ ਪਛਾਣ ਕਰੋ। ਮੋਟਾ ਤਰੀਕਾ ਪਛਾਣ ਕਰਨ ਦਾ ਇਹੀ ਹੈਗਾ ਕਿ ਤੁਸੀਂ ਮੌਸਮ ਦਾ ਫਲ ਫਰੂਟ ਖਾਣਾ ਹੈ, ਗੈਰ ਮੌਸਮੀ ਨਹੀਂ ਖਾਣਾ। ਤੁਹਾਨੂੰ ਪਤਾ ਹੈ, ਤੁਸੀਂ ਰੋਪੜ ਜ਼ਿਲ੍ਹੇ 'ਚ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਤੇ ਇੱਥੋਂ ਦੀਆਂ ਕਿਹੜੀ ਸਬਜ਼ੀਆਂ ਇਹਨਾਂ ਮਹੀਨਿਆਂ ਦੇ ਵਿੱਚ ਅਵੇਲੇਬਿਲਟੀ ਹੈਗੀ ਹੈ, ਤੁਸੀਂ ਆਪ ਪਛਾਣ ਲਓ। ਜਿਹੜੀ ਸਬਜ਼ੀ ਸਭ ਤੋਂ ਸਸਤੀ ਹੋਏਗੀ ਨਾ, ਉਹ ਸਮਝ ਲਓ ਵੀ ਮੌਸਮ ਦੀ ਸਬਜ਼ੀ ਹੈ। ਜਿਹੜੀ ਸਭ ਤੋਂ ਮਹਿੰਗੀ ਹੋਏਗੀ, ਉਹ ਜਿਹੜੀ ਗੈਰ ਮੌਸਮੀ ਹੈ, ਕਿਸੇ ਹੋਰ ਸਟੇਟ ਦੇ ਵਿੱਚੋਂ ਤੁਹਾਡੇ ਕੋਲੋਂ ਪਹੁੰਚੀ ਹੈ। ਸੋ ਇੱਕ ਤੇ ਇਹ ਸੁਧਾਰੋ। ਨੰਬਰ 2 ਤੇ ਜੋ ਵੀ ਖਾਂਦੇ ਹੋ, ਚੰਗੀ ਤਰ੍ਹਾਂ ਚਬਾ ਕੇ ਖਾਓ। ਸਾਡਾ ਤਿੰਨ ਟਾਈਮ ਦਾ ਮੀਲ ਹੁੰਦਾ ਹੈ। ਜਿਹੜਾ ਬ੍ਰੇਕਫਾਸਟ ਹੈ, ਸਵੇਰੇ ਚੰਗਾ ਰੱਜ ਕੇ ਕਰੋ। ਦੁਪਹਿਰ ਦੀ ਰੋਟੀ ਜਿੰਨੀ ਭੁੱਖ ਹੈ ਉਨੀ ਕਰੋ। ਰਾਤ ਦੀ ਰੋਟੀ ਜਿੰਨੀ ਭੁੱਖ ਹੈ ਉਸ ਤੋਂ ਅੱਧਾ ਖਾਓ ਔਰ ਸੌਣ ਤੋਂ 2 ਘੰਟੇ ਪਹਿਲੋਂ ਖਾਓ। ਔਰ ਜੋ ਵੀ ਖਾਂਦੇ ਹੋ, ਚਬਾ ਕੇ ਖਾਓ, ਚੰਗੀ ਤਰ੍ਹਾਂ ਚਬਾ ਕੇ, ਕਿਉਂਕਿ ਖਾਣਾ ਪਚਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪਚਦਾ ਹੈ ਜੇ ਚੰਗੀ ਤਰ੍ਹਾਂ ਚਬਾ ਕੇ ਖਾਂਦੇ ਹਾਂ। ਇਸ ਤਰ੍ਹਾਂ ਹੀ ਪਾਣੀ ਦੀ ਗੱਲ ਕਰਾਂ ਤੇ ਪਾਣੀ ਦਿਨ ਦੇ ਵਿੱਚ ਘੱਟ ਤੋਂ ਘੱਟ 10 ਤੋਂ 12 ਗਲਾਸ ਤਾਂ ਜ਼ਰੂਰ ਲੈਣਾ ਚਾਹੀਦਾ। ਡੀਹਾਈਡਰੇਸ਼ਨ ਦੇ ਨਾਲ ਸਾਨੂੰ ਬੜੀਆਂ ਪ੍ਰੋਬਲਮ ਆ ਰਹੀਆਂ ਸੀ। ਇਹ ਸੀ ਸਾਡਾ ਖਾਣ ਪੀਣ। ਨੰਬਰ 2 ਤੇ ਆ ਜਾਂਦੀ ਹੈ ਐਕਸਰਸਾਈਜ਼। ਐਕਸਰਸਾਈਜ਼ ਦੀ ਕਮੀ ਬਹੁਤ ਹੈ, ਖਾਸ ਕਰਕੇ ਔਰਤਾਂ ਦੇ ਵਿੱਚ। ਅਸੀਂ ਖਾਂਦੇ ਹਾਂ, ਅਸੀਂ ਕੈਲਰੀਜ਼ ਲੈ ਰਹੇ ਹਾਂ, ਇਨਟੇਕ ਲੈ ਰਹੇ ਹਾਂ, ਲੇਕਿਨ ਬਰਨ ਨਹੀਂ ਕਰ ਰਹੇ ਉਹਨਾਂ ਨੂੰ। ਉਹ ਸਾਡੇ ਅੰਦਰ ਕੈਵਿਟੀਜ਼ ਜਮ੍ਹਾਂ ਹੋ ਰਹੀਆਂ। ਸੋ ਕੋਸ਼ਿਸ਼ ਕਰੋ ਕੋਈ ਨਾ ਕੋਈ ਵਰਕਆਊਟ ਜ਼ਰੂਰ ਕਰੋ, ਅੱਧਾ ਘੰਟਾ ਆਪਣੇ ਸਰੀਰ ਵਾਸਤੇ ਜ਼ਰੂਰ ਕਰੋ। ਨੌਜਵਾਨ ਹੈਗੇ ਉਹ ਗੇਮ ਕਰੋ, ਬਜ਼ੁਰਗ ਹੈਗੇ ਉਹ ਸੈਰ ਕਰੋ, ਨਹੀਂ ਤੁਰ ਸਕਦੇ ਯੋਗਾ ਕਰੋ। ਲੇਡੀਜ਼ ਦੀ ਕੰਪਲੇਂਟ ਹੁੰਦੀ ਹੈ ਕਿ ਘਰੋਂ ਬਾਹਰ ਨਹੀਂ ਨਿਕਲਦੀਆਂ, ਸੰਗਦੀਆਂ ਨੇ। ਘਰੇ ਬਹਿ ਕੇ ਆਪਾਂ ਯੋਗਾ ਕਰ ਸਕਦੇ ਹਾਂ, ਛੋਟੇ ਜਿਹੇ ਘਰ 'ਚ ਸੈਰ ਵੀ ਹੋ ਜਾਂਦੀ ਹੈ, ਬਹੁਤ ਕੁਝ ਹੋ ਸਕਦਾ ਹੈ ਜੇ ਤੁਹਾਡੇ ਮਨ ਦੇ ਵਿੱਚ ਚਾਹ ਹੋਵੇ। ਸੋ ਐਕਸਰਸਾਈਜ਼ ਜ਼ਰੂਰ ਕਰਨੀ ਆ, ਪੂਰੀ ਜ਼ਿੰਦਗੀ ਕਰਨੀ ਹੈ, ਜਿੰਨੀ ਲਾਈਫ ਹੈ ਤੁਹਾਡੀ। ਇਹ ਨਹੀਂ ਹੈ ਕਿ ਇੱਕ ਮਹੀਨਾ ਕਰਨੀ ਹੈ, 2 ਮਹੀਨਾ ਕਰਨੀ ਹੈ, ਡਾਕਟਰ ਨੇ ਮੈਨੂੰ ਕਿਹਾ ਸੈਰ ਕਰਿਆ ਕਰ, ਅਸੀਂ 10 ਦਿਨ ਸੈਰ ਕਰਦੇ ਹਾਂ, 10 ਦਿਨ ਦਵਾਈ ਖਾਂਦੇ ਹਾਂ, ਬਾਅਦ 'ਚ ਨਾ ਤਾਂ ਸੈਰ ਕਰਦੇ ਹਾਂ। ਸੋ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਇਹੀ ਜ਼ਿੰਦਗੀ ਜੀਣ ਦਾ ਅਸਲ ਫਲਸਫਾ ਹੈਗਾ। ਔਰ ਤੀਜੇ ਨੰਬਰ ਤੇ ਹੈਗੀ ਹੈ ਸਟ੍ਰੈਸ, ਬਿਗੇਸਟ ਕਿਲਰ ਹੈ ਜਿਹੜੀ ਸਟ੍ਰੈਸ ਹੈ, ਚਿੰਤਾ ਹੈਗੀ ਹੈ, ਉਹਨੂੰ ਮੈਨੇਜ ਕਰੋ। ਹੁੰਦਾ ਕੀ ਹੈ ਕਿ ਅਸੀਂ ਬਹੁਤ ਸੋਚਦੇ ਹਾਂ, ਬਹੁਤ ਸੋਚਦੇ ਹਾਂ, ਕਰਦੇ ਬਹੁਤ ਘੱਟ ਹਾਂ, ਪ੍ਰੈਕਟੀਕਲ ਜ਼ਿੰਦਗੀ ਨਹੀਂ ਜੀਂਦੇ। ਓਨਾ ਹੀ ਸੋਚੋ ਜਿੰਨਾ ਕਰ ਸਕਦੇ ਹਾਂ। ਅਸੀਂ 10 ਕੰਮ ਸੋਚਦੇ ਹਾਂ, ਪੰਜ ਹੁੰਦੇ, ਪੰਜ ਨਹੀਂ ਹੁੰਦੇ, ਉਹ ਸਾਡੇ ਅਗਲੇ ਪੰਜਾਂ ਨਾਲ ਰਲ ਜਾਂਦੇ ਆ, ਪੈਂਡੈਂਸੀ ਕ੍ਰੀਏਟ ਹੁੰਦੀ ਰਹਿੰਦੀ ਹੈ, ਕੰਮ ਜਮ੍ਹਾਂ ਹੁੰਦੇ ਰਹਿੰਦੇ ਆ, ਅਸੀਂ ਅੰਦਰੋਂ ਨਿਰਾਸ਼ ਹੋ ਜਾਂਦੇ ਹਾਂ। ਜਦੋਂ ਅਸੀਂ ਨਿਰਾਸ਼ ਹੁੰਦੇ ਹਾਂ ਤਾਂ ਸਾਡੇ ਸੈੱਲ ਵੀ ਨਿਰਾਸ਼ ਨੇ। ਜਦੋਂ ਅਸੀਂ ਨਿਰਾਸ਼ ਹਾਂ, ਸਾਡੇ ਸੈੱਲ ਵੀ ਨਿਰਾਸ਼ ਨੇ।
ਤੇ ਜਦੋਂ ਸਾਡੇ ਸੈੱਲ ਨਿਰਾਸ਼ ਹੁੰਦੇ ਆ ਤੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਜੇ ਅਸੀਂ ਖੁਸ਼ ਹਾਂ ਤਾਂ ਸੈੱਲ ਵੀ ਖੁਸ਼ ਨੇ। ਸੋ ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ ਹੱਸਿਆ ਕਰੋ, ਇਕੱਲੇ ਨਾ ਬਹਿਆ ਕਰੋ, ਗੱਲਾਂ ਸਾਂਝੀਆਂ ਕਰਿਆ ਕਰੋ, ਆਪਣੇ ਕੰਮਾਂ ਨੂੰ ਮੈਨੇਜ ਕਰੋ, ਪ੍ਰੈਕਟੀਕਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੋ। ਜੇ ਮੈਂ ਪਾਣੀ ਦਾ ਗਲਾਸ ਪੀਣਾ ਹੈ ਤੇ ਉੱਠ ਕੇ ਪੀ ਲਓ, ਕਿਸੇ ਦੀ ਵੇਟ ਨਾ ਕਰੋ, ਸੋਚੋ ਨਾ, ਸੋ ਆਪਣੇ ਕੰਮਾਂ ਨੂੰ ਆਪ ਕਰੋ। ਇਹੀ ਇੱਕ ਚੰਗੀ ਤੇ ਲੰਮੀ ਸੋਹਣੀ ਜ਼ਿੰਦਗੀ ਜੀਣ ਦਾ ਜਿਹੜਾ ਫਲਸਫਾ ਹੈਗਾ। ਚੰਗਾ ਖਾਓ, ਐਕਸਰਸਾਈਜ਼ ਕਰੋ ਤੇ ਤਣਾਅ ਨੂੰ ਘਟਾਓ, ਬੜੀ ਲੰਮੀ ਤੇ ਸੋਹਣੀ ਜ਼ਿੰਦਗੀ ਜੀ ਸਕਦੇ ਆ।
ਜੀ, ਜਿਵੇਂ ਆਮ ਹੀ ਆਪਾਂ ਬੋਲ ਦਿੰਦੇ ਆ ਵੀ ਚਿੰਤਾ ਚਿਖਾ ਬਰਾਬਰ ਆ, ਤੇ ਉਹੀ ਪ੍ਰੋਬਲਮ ਹੁੰਦੀ।
ਬਿਲਕੁਲ ਜੀ, ਬਿਲਕੁਲ।
ਸਰ, ਅਗਲਾ ਸਵਾਲ ਮੇਰਾ ਇਹ ਆ ਵੀ ਜਿਵੇਂ ਬੀਬੀਆਂ ਭੈਣਾਂ, ਜਿਵੇਂ ਕਿ ਮੈਂ ਖੁਦ ਦੱਸਦੀ ਵੀ ਮੈਂ ਇਸ ਚੀਜ਼ ਦੀ ਲਾਪਰਵਾਹੀ ਕਰਕੇ ਹੀ ਆਪਣਾ ਜਿਹੜਾ ਰੋਗ ਵਧਾ ਲਿਆ ਵਾ, ਵੀ ਕੀ ਸਿੰਪਟਮਸ ਹੁੰਦੇ ਨੇ, ਕਿ ਕਿਹੜੀ ਚੀਜ਼ ਤੋਂ ਔਰਤਾਂ ਨੂੰ ਸਮਝ ਆਉਣਾ ਚਾਹੀਦਾ ਵੀ ਸਾਡੀ ਬਾਡੀ ਦੇ ਵਿੱਚ ਇਦਾਂ ਕੋਈ ਪ੍ਰੋਬਲਮ ਆ ਬਣਦੀ ਆ, ਚਾਹੇ ਬਣਨ ਤੋਂ ਪਹਿਲਾਂ ਹੀ ਰੋਕਿਆ ਜਾਵੇ, ਉਹਦਾ ਕੀ?
ਦੇਖੋ, ਔਰਤ ਤੇ ਮਰਦਾਂ ਦੀ ਮੈਂ ਦੋਵੇਂ ਸਿੰਪਟਮਸ ਦੀ ਗੱਲ ਕਰਦੇ ਨਾ, 10-12 ਬੜੇ ਮੋਟੇ-ਮੋਟੇ ਸਿੰਪਟਮ ਨੇ, ਯਾਦ ਰੱਖਣ ਦੀ ਲੋੜ ਹੈਗੀ ਹੈ। ਕੈਂਸਰ ਨੂੰ ਆਪਾਂ 90% ਖੁਦ ਹੀ ਲੱਭ ਸਕਦੇ ਹਾਂ, ਕਿਸੇ ਮਸ਼ੀਨ ਦੀ ਲੋੜ ਨਹੀਂ ਹੈਗੀ। 90% ਇੱਕ ਆਮ ਬੰਦਾ ਕੈਂਸਰ ਨੂੰ ਆਪ ਹੀ ਲੱਭ ਸਕਦਾ। ਸਿੰਪਟਮ ਬੜੇ ਧਿਆਨ ਨਾਲ ਸੁਣਿਓ। ਨੰਬਰ 1 ਤੇ ਅਸੀਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ ਹੈ, ਕੋਈ ਬੁਰਕੀ ਲੱਗਦੀ ਜਿਹਨੂੰ ਕਹਿੰਦੇ ਆ, ਖਾਣਾ ਖਾਂਦੇ ਹਾਂ ਗਲੇ 'ਚ ਕੁਛ ਲੱਗ ਕੇ ਲੰਘਦਾ ਹੈ, ਜਾਂ ਸਾਡੀ ਆਵਾਜ਼ ਬਦਲ ਰਹੀ ਹੈ, ਤਾਂ ਸਾਡੇ ਖਾਣੇ ਵਾਲੀ ਨਾਲੀ 'ਚ ਕਿਤੇ ਨਾ ਕਿਤੇ ਕੋਈ ਦਿੱਕਤ ਹੋ ਸਕਦੀ, ਹੋ ਸਕਦਾ ਫੂਡ ਪਾਈਪ ਦਾ ਕੈਂਸਰ ਦੀ ਸ਼ੁਰੂਆਤ ਹੋਣ ਵਾਲੀ ਹੋਵੇ।
ਜਲਨ ਹੁੰਦੀ ਹੈ।
ਇਸ ਤਰ੍ਹਾਂ ਹੀ ਸਾਡੇ ਮੂੰਹ 'ਚ ਕੋਈ ਛਾਲਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਦਵਾਈਆਂ ਖਾ ਰਹੇ ਹੋ, ਤਾਂ ਓਰਲ ਕੈਂਸਰ ਦੀ ਸੰਭਾਵਨਾ ਬਣ ਸਕਦੀ ਹੈ। ਸਾਡੇ ਸਰੀਰ ਤੇ ਕੋਈ ਵੀ ਗੰਢ ਗਿਲਟੀ ਹੈ, ਸਾਡੇ ਸਰੀਰ ਤੇ ਕੋਈ ਵੀ ਗੰਢ ਗਿਲਟੀ ਹੈ, ਇੱਥੇ ਮਾਤਾ ਭੈਣਾਂ ਖਾਸ ਕਰਕੇ ਧਿਆਨ ਦੇਣ, ਸਾਡੀ ਛਾਤੀ 'ਚ ਗੰਢ ਹੈ, ਛੋਟੀ ਜਿਹੀ ਗੰਢ ਹੈ, ਨਿੱਪਲ 'ਚੋਂ ਰੇਸ਼ਾ ਵਗ ਰਿਹਾ, ਇੱਕ ਪਾਸਾ ਵੱਡਾ ਹੈ, ਇੱਕ ਛੋਟਾ ਹੈ, ਬੱਚੇ ਨੂੰ ਦੁੱਧ ਨਹੀਂ ਸੀ ਪਿਆਇਆ, ਛੋਟੀ ਉਮਰ 'ਚ ਬੱਚੇਦਾਨੀ ਕਢਾਤੀ ਹੈ, ਵਿਆਹ ਨਹੀਂ ਹੋਇਆ ਜਾਂ ਵਿਆਹ ਲੇਟ ਹੋਇਆ ਜਾਂ ਬੱਚੇ ਲੇਟ ਹੋਏ ਹੈ, ਸੋ ਅਗਰ ਇਦਾਂ ਦਾ ਕੋਈ ਦਿੱਕਤ ਹੈਗੀ ਹੈ ਤਾਂ ਡਾਕਟਰ ਨਾਲ ਜ਼ਰੂਰ ਡਿਸਕਸ ਕਰੋ। ਕਈ ਵਾਰੀ ਬੰਦਿਆਂ ਦੇ ਲੱਤਾਂ ਤੇ ਬਾਹਾਂ ਤੇ ਗੰਢਾਂ ਹੁੰਦੀਆਂ ਜਿਹੜੀਆਂ ਕਈ ਸਾਲ ਪੁਰਾਣੀਆਂ ਹੁੰਦੀਆਂ, ਉਹ ਅਕਸਰ ਮਾਸ ਦੀਆਂ ਗੰਢਾਂ ਹੁੰਦੀਆਂ, ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਪਰ ਤੁਹਾਡੇ ਸਰੀਰ 'ਚ ਕਿਤੇ ਵੀ ਕੋਈ ਗੰਢ ਹੈ, ਛੋਟੀ ਜਿਹੀ ਵੀ ਗੰਢ ਹੈ, ਡਾਕਟਰ ਨੂੰ ਜ਼ਰੂਰ ਡਿਸਕਸ ਕਰਨਾ। ਇਵੇਂ ਜੇ ਬੰਦਿਆਂ ਦੀ ਗੱਲ ਕਰੀਏ ਜਿਹਨਾਂ ਦੀ ਉਮਰ 50 ਸਾਲ ਤੋਂ ਉੱਪਰ ਹੈ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ ਹੈ, ਨਲਾਂ 'ਚ ਸੋਜ ਹੈ, ਪਿਸ਼ਾਬ ਥਾਣੀ ਖੂਨ ਆ ਰਿਹਾ ਹੈ, ਪਿਸ਼ਾਬ ਨਾਲ ਸੰਬੰਧਿਤ ਬੰਦਿਆਂ ਨੂੰ ਕੋਈ ਵੀ ਦਿੱਕਤ ਹੈ ਤਾਂ ਗਦੂਦਾਂ ਦੇ ਕੈਂਸਰ ਹੋਣ ਦਾ ਸੰਕੇਤ ਹੁੰਦਾ ਹੈ, ਉਹ ਡਾਕਟਰ ਨਾਲ ਜ਼ਰੂਰ ਡਿਸਕਸ ਕਰੋ। ਔਰਤਾਂ ਦੀ ਗੱਲ ਕਰੀਏ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਜਿਹਨੂੰ ਕਹਿੰਦੇ ਸਰਵਿਕਸ ਕੈਂਸਰ, ਜ਼ਿਆਦਾ ਬਲੀਡਿੰਗ ਹੈ, ਓਵਰ ਬਲੀਡਿੰਗ ਹੈਗੀ ਹੈ, ਯੂਟੀਆਈ ਦਾ ਇਸ਼ੂ ਲਗਾਤਾਰ ਰਹਿ ਰਿਹਾ ਹੈ, ਤਾਂ ਉਹਦੇ ਵਾਸਤੇ ਟੈਸਟ ਹੁੰਦਾ ਪੈਪ ਸਮੀਅਰ। ਸੋ ਭਾਰ ਘਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਕਈਆਂ ਦਾ ਬੁਖਾਰ ਨਹੀਂ ਠੀਕ ਹੋ ਰਿਹਾ, ਬੁਖਾਰ ਦਵਾਈ ਖਾਂਦੇ ਹੋ ਠੀਕ ਹੋ ਜਾਂਦਾ, ਫਿਰ ਹੋ ਜਾਂਦਾ, ਕਮਜ਼ੋਰ ਹੁੰਦੇ ਜਾ ਰਹੇ ਹੋ ਤਾਂ ਬਲੱਡ ਕੈਂਸਰ ਵਾਲੇ ਪਾਸੇ ਜਾ ਰਹੇ ਹੋ। ਇਹ ਉਹ ਲੱਛਣ ਨੇ ਜਿਹੜੇ ਜ਼ਰੂਰੀ ਨਹੀਂ ਵੀ ਕੈਂਸਰ ਹੀ ਹੋਵੇ, ਪਰ ਜੇ ਇਹ ਲੱਛਣ ਸਾਡੇ ਸਰੀਰ ਦੇ ਵਿੱਚ 6 ਮਹੀਨੇ ਰਹਿ ਗਿਆ ਤੇ ਸਾਨੂੰ ਵੱਡੀ ਬਿਮਾਰੀ ਦੇ ਕੇ ਜਾਊਗਾ ਜਿਹਦਾ ਨਾਂ ਹੋਊਗਾ ਕੈਂਸਰ। ਤੇ ਫਿਰ ਬੜੇ ਬੜੇ ਵੱਡੇ ਹਸਪਤਾਲ ਖੁੱਲ੍ਹੇ ਆ, ਬੜੇ ਮਹਿੰਗੇ ਖਰਚੇ ਨੇ, ਬੜਾ ਔਖਾ ਜੇ ਆਪਣੇ ਆਪ ਨੂੰ ਬਚਾ ਕੇ ਚੱਲਣਾ। ਸੋ ਸੁਧਰ ਜਾਓ, ਇਹ ਲੱਛਣਾਂ ਨੂੰ ਪਛਾਣੋ, ਆਪਣੇ ਪਰਿਵਾਰ ਨਾਲ ਡਿਸਕਸ ਕਰੋ ਔਰ ਸਾਰੀ ਜ਼ਿੰਦਗੀ ਯਾਦ ਰੱਖੋ ਇਹ ਉਹੀ ਲੱਛਣ ਨੇ। ਜੇ ਆਪਾਂ ਕਰਨਾ ਕੁਛ ਨਹੀਂ ਹੈ, ਲੱਛਣ ਲੱਭਿਆ, ਇਹਨੂੰ ਚੰਗੇ ਡਾਕਟਰ ਕੋਲੋਂ ਇਹ ਲੱਛਣ ਨੂੰ ਠੀਕ ਕਰਾਓ ਤੇ ਜ਼ਿੰਦਗੀ ਨੂੰ ਨਾਰਮਲ ਲੈ ਕੇ ਆਓ, ਤਾਂ ਹੀ ਆਪਾਂ ਕੈਂਸਰ ਤੋਂ ਬਚ ਸਕਦੇ ਹਾਂ। ਕੈਂਸਰ ਬਹੁਤ ਦੂਰ ਹੈ, ਸਮਾਂ ਦਿੰਦੀ ਹੈ, ਰਾਤੋਂ ਰਾਤ ਕਰੋਨੇ ਵਾਂਗੂ ਨਹੀਂ ਬਣਦੀ, ਸਾਲ ਲੱਗ ਜਾਂਦਾ ਕੈਂਸਰ ਬਣਨ ਦੇ ਵਿੱਚ, ਪਰ ਲੋੜ ਹੈ ਸਾਨੂੰ ਪਹਿਲੋਂ ਪਛਾਣਨ ਦੀ। ਜੇ ਪਛਾਣ ਲਾਂਗੇ ਤੇ ਕੈਂਸਰ ਨੂੰ ਬਣਨ ਤੋਂ ਪਹਿਲੋਂ ਹੀ ਆਪਾਂ ਜਿਹੜੇ ਰੋਕ ਦਾਂਗੇ।
ਜੀ ਸਰ, ਅਗਲਾ ਇੱਕ ਸਵਾਲ ਮੇਰਾ ਹੈ ਵੀ ਜਿਵੇਂ ਹੁਣ ਤੁਸੀਂ ਇੱਥੇ ਸਾਡੇ ਰੋਪੜ 'ਚ ਇੱਕ ਕੈਂਪ ਲਾਇਆ ਹੋਇਆ, ਜਿਵੇਂ ਜਲੰਧਰ ਲੱਗਾ, ਚਾਹੇ ਜਗਰਾਉਂ ਦੱਸਿਆ ਸਰ ਨੇ ਲੱਗਾ, ਜਿਵੇਂ ਹੋਰ ਕਈ ਪਿੰਡਾਂ ਦੇ ਵਿੱਚ ਜਿਵੇਂ ਇਹ ਵੀਡੀਓ ਜਾਊਗੀ, ਕਈਆਂ ਨੂੰ ਇਹ ਇਸ ਚੀਜ਼ ਦਾ ਦਿਮਾਗ 'ਚ ਆਊਗਾ ਵੀ ਅਸੀਂ ਵੀ ਟੈਸਟ, ਉਹ ਤੁਹਾਡੇ ਤੱਕ ਸੰਪਰਕ ਕਿਵੇਂ ਕਰ ਸਕਦੇ?
ਦੇਖੋ ਜੀ, ਸਾਡੀ ਨਾ ਵੈਬਸਾਈਟ ਹੈ worldcancercare.co.in। ਉਸ ਤੇ ਬੜਾ ਸਿੰਪਲ ਅਸੀਂ ਪ੍ਰੋਸੈਸ ਰੱਖਿਆ ਹੋਇਆ, worldcancercare.co.in upcoming camp ਹੈਗਾ, ਉੱਥੇ ਲਿੰਕ ਹੈਗਾ, ਕਲਿੱਕ ਕਰੋਗੇ ਆਉਣ ਵਾਲੇ 10 ਕੈਂਪਾਂ ਦੀ ਸਾਰੀ ਜਾਣਕਾਰੀ ਖੁੱਲ੍ਹ ਜਾਊਗੀ। ਜਿਵੇਂ ਸਾਡੇ ਆਉਣ ਵਾਲੇ ਜਿਹੜੇ 10 ਕੈਂਪ ਹੈ, ਕੱਲ੍ਹ ਤਾਂ ਅਸੀਂ ਜਲੰਧਰ 'ਚ ਹੀ ਹੈਗੇ ਆ, 1 ਤੋਂ ਲੈ ਕੇ 11 ਤੱਕ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈਗੇ। ਸਾਰਾ ਕੱਲਾ ਬਠਿੰਡਾ ਜ਼ਿਲ੍ਹਾ ਹੀ ਚੈੱਕਅਪ ਕਰ ਰਹੇ ਹਾਂ, ਪਿੰਡਾਂ ਦੇ ਨਾਮ ਤੇ ਜਗ੍ਹਾ ਦੇ ਨਾਮ ਉਹ ਮੈਂਸ਼ਨ ਕੀਤੇ ਹੋਏ ਆ। ਬਾਕੀ ਜਿਹੜੇ ਲੋਕ ਆਪਣੇ ਪਿੰਡਾਂ 'ਚ ਕੈਂਪ ਲਵਾਉਣਾ ਚਾਹੁੰਦੇ ਆ, ਉਹ ਸਾਡੀ ਵੈਬਸਾਈਟ ਤੇ ਜਾ ਕੇ ਉੱਥੇ ਰਿਕੁਐਸਟ ਵੀ ਕਰ ਸਕਦੇ ਆ। ਉੱਥੇ ਹੈਗਾ ਬੁੱਕ your camp, ਉੱਥੇ ਜਾ ਕੇ ਰਿਕੁਐਸਟ ਕਰ ਲਓ। ਤੁਸੀਂ ਜਿਹੜੇ ਵੀ ਪਿੰਡ ਤੇ ਹੈਗੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਜ਼ਰੂਰ ਪਹੁੰਚਾਂਗੇ। ਔਰ ਜਿਹੜੇ ਲਾਗੇ ਲਾਗੇ ਪਿੰਡਾਂ ਦੇ ਹੈਗੇ ਆ, ਉਹ ਉੱਥੇ ਜਾ ਕੇ ਆਪਦਾ ਚੈੱਕਅਪ ਕਰਾ ਸਕਦੇ ਆ। ਆਉਣ ਵਾਲੇ 10 ਕੈਂਪਾਂ ਦੀ ਲਿਸਟ ਸਾਡੀ ਜਿਹੜੀ ਆਲਰੇਡੀ ਪਈ ਹੁੰਦੀ ਹੈ।
ਓਕੇ ਸਰ, ਤੁਸੀਂ ਬਹੁਤ ਵਧੀਆ ਸਾਨੂੰ ਜਾਣਕਾਰੀ ਦਿੱਤੀ, ਕੀਮਤੀ ਆਪਦਾ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਕਲੋਨੀ 'ਚ ਆ ਕੇ ਐਡੀ ਵੱਡੀ ਜਿਹੜਾ ਲੰਗਰ ਲਾਇਆ ਵਾ, ਕਿ ਆਮ ਲੰਗਰ ਬਹੁਤ ਲੱਗਦੇ ਨੇ ਇੱਥੇ, ਦਾਲ ਫੁਲਕੇ ਦੇ ਲੱਗ ਗਿਆ ਜਾਂ ਜਲੇਬਾਂ ਦਾ ਜਾਂ ਪਕੌੜਿਆਂ ਦਾ, ਪਰ ਇਹ ਵਾਲਾ ਲੰਗਰ ਜਿਹੜਾ ਤੁਸੀਂ ਲਾਇਆ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੇ ਹੁਣ ਅੱਗੇ ਜੀ ਆਪਾਂ ਦੂਸਰੀ ਵੈਨ ਦੇ ਵਿੱਚ, ਇੱਥੇ ਆਪਣਾ CBC ਦਾ ਟੈਸਟ ਹੁੰਦਾ ਤੇ ਇਹ ਤੁਸੀਂ ਦੇਖ ਸਕਦੇ ਹੋ, ਜਿਵੇਂ ਬਲੱਡ ਟੈਸਟ ਕੀਤਾ ਜਾਂਦਾ, ਫਿਰ ਨਾਲ ਹੀ ਰਿਪੋਰਟ ਕਦੋਂ ਆਉਣੀ ਉਹ ਵੀ ਆਪਾਂ ਇਹ ਤੁਹਾਨੂੰ ਦੱਸ ਦਿੰਦੇ ਨੇ ਕਿ ਫੋਨ ਤੇ ਹੀ ਤੁਹਾਡੀ ਰਿਪੋਰਟ ਆ ਜਾਣੀ ਹੈ। ਸੈਂਪਲ ਤੁਹਾਡੇ ਲਏ ਜਾਂਦੇ ਨੇ, ਡੇਟ ਤੁਹਾਨੂੰ ਦੱਸ ਦਿੱਤੀ ਜਾਂਦੀ ਹੈ ਵੀ ਇੰਨੀ ਡੇਟ ਨੂੰ ਤੁਹਾਡੀ ਜਿਹੜੀ ਰਿਪੋਰਟ ਆ ਫੋਨ ਤੇ ਹੀ ਆ ਜਾਊਗੀ। ਵੈਸੇ ਤੁਸੀਂ ਇਹਨਾਂ ਤੋਂ ਮੈਨੂਅਲ ਵੀ ਰਿਪੋਰਟ ਲੈ ਸਕਦੇ ਹੋ, ਇਹ ਤੁਸੀਂ ਘਰ ਬੈਠੇ ਲੈਣੀ ਤੇ ਫੋਨ ਤੇ ਆ ਜਾਊਗੀ। ਤੇ ਇਹ 3 ਨੰਬਰ ਵੈਨ ਦੇ ਵਿੱਚ ਦੇਖੋ ਜੀ ਓਰਲ ਟੈਸਟ ਹੋ ਰਿਹਾ ਇਹਨਾਂ ਦਾ, ਇਹ ਮੂੰਹ ਦਾ ਸਾਰਾ ਚੈੱਕਅਪ ਹੋਊਗਾ। ਜਿਵੇਂ ਆਪਾਂ ਤੁਹਾਨੂੰ ਬਾਹਰ ਜਾਣਕਾਰੀ ਦਿੱਤੀ ਹੈ, ਮੈਂ ਵੀ ਹੁਣੇ ਟੈਸਟ ਇੱਥੋਂ ਕਰਾ ਕੇ ਗਈ ਹਾਂ ਤੇ ਮੇਰੇ ਮੂੰਹ ਦਾ ਜਿਹੜਾ ਚੈੱਕਅਪ ਉਹਨਾਂ ਨੇ ਕੀਤਾ ਸੀ ਤੇ ਵਧੀਆ ਰਿਪੋਰਟ ਆਈ ਸੀ ਮੇਰੀ, ਠੀਕ ਠਾਕ ਆ। ਤੇ ਹੁਣ ਇਹ ਜਿਹੜਾ ਮੈਡਮ ਇਹਨਾਂ ਦਾ ਚੈੱਕਅਪ ਕਰਨਗੇ। ਸਾਰਾ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਪ੍ਰਬੰਧ ਹੈਗਾ ਇਹਦੇ ਵਿੱਚ, ਕੋਈ ਵੀ ਇਹੋ ਜਿਹੀ ਦਿੱਕਤ ਪ੍ਰੋਬਲਮ ਨਹੀਂ। ਜਿਵੇਂ ਆਪਾਂ ਹਸਪੀਟਲਾਂ ਦੇ ਵਿੱਚ ਜਾ ਕੇ ਭੱਜ ਭੱਜ ਕੇ ਕਦੀ ਉਸ ਰੂਮ 'ਚ ਜਾਓ, ਕਦੀ ਇੱਥੇ ਜਾਓ, ਕਦੀ ਉੱਥੇ ਜਾਓ, ਖੱਜਲ ਬਹੁਤ ਹੁੰਦੇ ਆ। ਇੱਥੇ ਕੋਈ ਖੱਜਲ ਹੋਣ ਵਾਲੀ ਗੱਲ ਨਹੀਂ ਆ। ਨੰਬਰ ਵਾਈਜ਼ ਵੈਨ ਲੱਗੀ ਹੋਈ ਆ। ਤੁਹਾਡਾ ਪਹਿਲਾਂ ਉੱਥੇ ਡਾਕਟਰ ਤੁਹਾਨੂੰ ਦੱਸਣਗੇ ਵੀ ਇੰਨੇ ਇੰਨੇ ਨੰਬਰ ਵੈਨ ਦੇ ਵਿੱਚ ਜਾਓ ਤੇ ਆਪਣਾ ਚੈੱਕਅਪ ਕਰਵਾਓ। ਸੋ ਉਸੇ ਤਰ੍ਹਾਂ ਤੁਸੀਂ ਆਪਣਾ ਨੰਬਰ ਵਾਈਜ਼ ਜਿਹੜਾ ਵਾ ਵੈਨ ਦੇ ਵਿੱਚ ਆ ਕੇ ਚੈੱਕਅਪ ਕਰਵਾ ਸਕਦੇ ਹੋ। ਤੇ ਇਹ ਹੈਗੀ ਜੀ 4 ਨੰਬਰ ਵੈਨ। ਇਹਦੇ ਵਿੱਚ ਬੋਨ ਦਾ ਯਾਨੀ ਕਿ ਹੱਡੀਆਂ ਦਾ ਚੈੱਕਅਪ ਕੀਤਾ ਜਾਂਦਾ ਵੀ ਹੱਡੀਆਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਬਣੀ। ਬਹੁਤ ਮਹਿੰਗਾ ਇਹ ਟੈਸਟ ਹੁੰਦਾ ਵਾ, ਮੈਂ ਕਰਾ ਕੇ ਆਈ ਸੀ, ਮੈਨੂੰ ਪਤਾ ਵੀ ਬਹੁਤ ਮਹਿੰਗਾ ਮਹਿੰਗਾ ਟੈਸਟ ਹੁੰਦਾ। ਇੱਥੇ ਬਿਲਕੁਲ ਫ੍ਰੀ ਤੁਹਾਡਾ ਟੈਸਟ ਹੋਊਗਾ। ਤੁਹਾਨੂੰ ਤੁਹਾਡੇ ਹੱਡੀਆਂ ਦਾ ਕੈਲਸ਼ੀਅਮ ਇੱਥੇ ਦੱਸਿਆ ਜਾਊਗਾ, ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ ਕਿ ਨਹੀਂ, ਇਹ ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਦਿੱਤੀ ਜਾਊਗੀ ਇਹ ਟੈਸਟ ਕਰਕੇ। ਬਾਕੀ ਮਤਲਬ ਇਹ ਹੈ ਕਿ ਤੁਹਾਡੀ ਜਿਹੜੀ ਪ੍ਰੋਬਲਮ ਜਿਹੜੀ ਕੈਂਸਰ ਬਣਦੀ ਹੈ ਆਪਣੀ ਬਾਡੀ ਦੇ ਵਿੱਚ ਜਾਂ ਕੋਈ ਹੋਰ ਦਿੱਕਤ ਪ੍ਰੋਬਲਮ ਹੁੰਦੀ ਹੈ, ਉਹਨੂੰ ਪਹਿਲਾਂ ਹੀ ਰੋਕ ਲਿੱਤਾ ਜਾਂਦਾ। ਜਿਵੇਂ ਡਾਕਟਰ ਧਰਮਿੰਦਰ ਨੇ ਦੱਸਿਆ ਵੀ ਕੈਂਸਰ ਇੱਥੇ ਆ, ਅਸੀਂ ਇੱਥੇ ਪੇਸ਼ੈਂਟ ਨੂੰ ਇੱਥੋਂ ਹੀ ਵਾਪਸ ਲੈ ਆਉਣਾ, ਕੈਂਸਰ ਤੱਕ ਜਾਣ ਹੀ ਨਹੀਂ ਦੇਣਾ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀ ਮੈਡੀਸਨ ਦਿੱਤੀ ਜਾਂਦੀ ਹੈ। ਜਦੋਂ ਆਪਾਂ ਉੱਥੋਂ ਚੈੱਕਅਪ ਸਾਰਾ ਕਰਵਾ ਕੇ ਆ ਜਾਂਦੇ ਹਾਂ, ਸਾਰਾ ਚੈੱਕਅਪ ਕਰਵਾ ਕੇ ਆ ਕੇ ਬਾਅਦ 'ਚ ਤੁਸੀਂ ਇੱਥੋਂ ਫ੍ਰੀ ਮੈਡੀਸਨ ਲੈ ਸਕਦੇ ਹੋ। ਪਹਿਲਾਂ ਇੱਥੋਂ ਪਰਚੀ ਬਣਦੀ ਹੈ, ਫਿਰ ਇਹ ਤੁਹਾਨੂੰ ਦੱਸਣਗੇ ਵੀ ਤੁਸੀਂ ਕਿਹੜੇ ਡਾਕਟਰ ਕੋਲ ਜਾਣਾ। ਉੱਥੋਂ ਜਾ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਸਾਰਾ ਚੈੱਕਅਪ ਸਾਰੀ ਵੈਨ ਦੇ ਵਿੱਚੋਂ ਕਰਵਾ ਕੇ ਆ ਕੇ ਤੁਸੀਂ ਇੱਥੋਂ ਮੈਡੀਸਨ ਲੈ ਸਕਦੇ ਹੋ ਬਿਲਕੁਲ ਫ੍ਰੀ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸਾਰੇ ਇੱਥੇ, ਚਾਹੇ ਉਹ ਬਾਬੇ ਆ ਚਾਹੇ ਉਹ ਆਮ ਕੋਈ ਵੀ ਹੈ, ਤੁਹਾਨੂੰ ਪਹਿਲਾਂ ਆਪਾਂ ਦੱਸਿਆ ਕੋਈ ਭੇਦਭਾਵ ਨਹੀਂ ਹੈਗਾ ਇੱਥੇ, ਸਾਰੇ ਆਪਣਾ ਆ ਕੇ ਚੈੱਕਅਪ ਕਰਵਾ ਰਹੇ ਨੇ ਤੇ ਆਪਣੇ ਸਰੀਰ ਦੀ ਜਾਣਕਾਰੀ ਲੈ ਰਹੇ ਨੇ। ਹੁਣ ਜਿਵੇਂ ਆਪਾਂ ਤੁਹਾਨੂੰ ਸਾਰੀ ਨੌਲੇਜ ਦਿੱਤੀ ਹੈ, ਡਾਕਟਰ ਧਰਮਿੰਦਰ ਨੇ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਵੀ ਕੀ ਕੀ ਆਪਣੇ ਅੰਦਰ ਸਿੰਪਟਮਸ ਹੁੰਦੇ ਨੇ, ਕੀ ਆਪਾਂ ਨੂੰ ਠੀਕ ਕਰਨਾ ਚਾਹੀਦਾ ਲਾਈਫ ਸਟਾਈਲ ਦੇ ਵਿੱਚ। ਸੋ ਇਹ ਸਾਰੀਆਂ ਤੁਸੀਂ ਗੱਲਾਂ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਤੇ ਆਪਣੇ ਆਪ ਨੂੰ ਫਿਟ ਫਾਟ ਠੀਕ ਠਾਕ ਰੱਖ ਸਕਦੇ ਹੋ। ਬਾਰ-ਬਾਰ ਆਪਾਂ ਤੁਹਾਨੂੰ ਕਹਿ ਰਹੇ ਹਾਂ, ਇਹ ਗੱਲ ਕੌੜੀ ਵੀ ਲੱਗਦੀ ਹੋਊਗੀ ਵੀ ਜਿਵੇਂ ਸਾਰਾ ਪੰਨੂ ਧਾਰੀਵਾਲ ਜੀ ਕਹਿੰਦੇ ਹੁੰਦੇ ਨੇ ਕਿ ਚਾਹ ਪਕੌੜਿਆਂ ਦਾ, ਜਲੇਬਾਂ ਦਾ ਲੰਗਰ ਲਾਉਣ ਨਾਲੋਂ ਤੁਸੀਂ ਦਵਾਈਆਂ ਦਾ ਲੰਗਰ ਲਾਓ, ਤਾਂ ਕਿ ਜਿਹੜੀ ਜਨਤਾ ਆਪਣੀ ਮਰ ਰਹੀ ਹੈ, ਘਰੇ ਬੈਠੇ ਵੀ ਬਿਮਾਰ ਹੋ ਰਹੇ ਨੇ, ਚਾਹੇ ਵੰਨ ਸਵੰਨਾ ਖਾ ਕੇ ਬਿਮਾਰ ਹੋ ਰਹੇ ਨੇ, ਉਹ ਠੀਕ ਹੋ ਸਕਣ। ਸੋ ਆਪਣੀ ਬਾਡੀ ਦੇ ਵਿੱਚ ਅੱਗੇ ਪ੍ਰੋਬਲਮਸ ਇੰਨੀਆਂ ਬਣੀਆਂ ਹੁੰਦੀਆਂ, ਕਿਸੇ ਦੇ ਗੋਡੇ ਦੁਖਦੇ ਨੇ, ਕਿਸੇ ਨੂੰ ਸ਼ੂਗਰ ਆ ਤੇ ਆਪਾਂ ਉੱਤੋਂ ਜਲੇਬ ਪਕੌੜੇ ਖਾਈ ਜਾਂਦੇ ਆ। ਸੋ ਉਸ ਚੀਜ਼ ਨੂੰ ਥੋੜਾ ਜਿਹਾ ਸਮਝਣ ਦੀ ਲੋੜ ਆ, ਉਸ ਚੀਜ਼ ਤੋਂ ਬਚਣ ਦੀ ਲੋੜ ਆ, ਤਾਂ ਕਿ ਆਪਾਂ ਫਿਟ ਫਾਟ ਵਧੀਆ ਤੰਦਰੁਸਤ ਆਪਣਾ ਜੀਵਨ ਜੀਏ। ਸੋ ਇਹ ਆਪਣੀ ਛੋਟੀ ਜਿਹੀ ਜਾਣਕਾਰੀ ਵਾਲੀ ਵੀਡੀਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਵੀ ਦਬਾ ਲਿਓ, ਤਾਂ ਕਿ ਇਹੋ ਜਿਹੀਆਂ ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਮਿਲਦੀਆਂ ਰਹਿਣ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਬਾਏ।